CANADA ਵੱਲ ਜਾਣ ਦਾ ਪੰਜਾਬੀਆਂ ਨੂੰ ਚਾਅ ਸੀ ਵੀ ਬਹੁਤ, ਹੈ ਵੀ ਬਹੁਤ, ਪਰ ਹੁਣ ਇਹ ਚਾਅ ਮਰ ਗਿਆ ਜਾਂ ਕਹਿ ਦਈਏ ਘਟ ਗਿਆ। ਉਹਦਾ ਕਾਰਨ ਕੀ ਆ ਕਿ ਉਹਨਾਂ ਨੇ ਆਪਣੇ ਬੂਹੇ ਬੰਦ ਕੀਤੇ ਪਏ ਆ। ਉਹਦਾ ਕਾਰਨ ਇਹ ਹੈ ਜੀ ਕਿ ਪੰਜਾਬੀਆਂ ਦੀ ਜਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਜਾਂ ਬਾਕੀ ਲੋਕਾਂ ਦੀ ਗਿਣਤੀ ਦੇ ਵਿੱਚ ਇੰਨਾ ਵਾਧਾ ਹੋ ਗਿਆ ਵੀ ਉਹ ਇਹ ਗੱਲ ਕਹਿੰਦੇ ਜੀ ਕਿ ਪਹਿਲੇ ਸੰਭਾਲ ਲਈਏ, ਬਾਕੀਆਂ ਦੇ ਬਾਰੇ ਫਿਰ ਸੋਚਾਂਗੇ। CANADA ਬਹੁਤ ਖੁੱਲ੍ਹਾ ਦੇਸ਼ ਆ, ਪਰ ਉਹ ਇਸ ਖੁੱਲ੍ਹੇ ਨੂੰ ਪੱਧਰਾ ਕਰਕੇ ਇਹ ਨਹੀਂ ਚਾਹੁੰਦੇ ਜੀ ਕਿ ਇਸ ਥਾਂ ਤੇ ਵੀ ਫਲੈਟ ਬਣਾ ਦਈਏ ਤੇ ਇਸ ਥਾਂ ਦੇ ਉੱਤੇ ਵੀ ਘਰ ਬਣਾ ਦਈਏ। ਉਹ ਚਾਹੁੰਦੇ ਜੀ ਕਿ ਵਸੋਂ ਦੇ ਮੁਤਾਬਕ ਹੀ ਅਸੀਂ ਡਾਕਟਰੀ ਸਹੂਲਤਾਂ ਪੈਦਾ ਕਰਾਂਗੇ, ਵਸੋਂ ਦੇ ਮੁਤਾਬਕ ਹੀ ਸਾਡੇ ਕੋਲ ਸਕੂਲ ਆ, ਵਸੋਂ ਦੇ ਮੁਤਾਬਕ ਹੀ ਸਾਡੇ ਕੋਲ ਸੜਕਾਂ, ਤੇ ਉੱਥੇ ਅਰਲਾ ਸੇਠ ਸਾਰਾ ਕੁਝ ਨਹੀਂ ਆ। ਹਾਲਾਂਕਿ ਬੰਦੇ ਸਾਡੇ ਜਾਂਦੇ ਵੀ ਆ, ਮਿਹਨਤੀ ਵੀ ਬਹੁਤ ਆ, ਸ਼ਰਾਰਤੀ ਵੀ ਕਈ ਹੈਗੇ ਆ। ਕਈ ਉੱਥੇ ਪੰਜਾਬੀ ਪੰਜਾਬੀਆਂ ਦਾ ਹੱਕ ਮਾਰਨ ਵਾਲੇ ਵੀ ਆ ਤੇ ਕਈ ਪੰਜਾਬੀਆਂ ਵਾਸਤੇ ਲੰਗਰ ਲਾਉਣ ਵਾਲੇ, ਦਾਨ ਕਰਨ ਵਾਲੇ ਦੀ ਵੀ ਗਿਣਤੀ ਘੱਟ ਨਹੀਂ। ਜਿਵੇਂ ਪੰਜਾਬੀ ਸਮਾਜ ਦੇ ਵਿੱਚ ਇੱਥੇ ਹਰ ਤਰ੍ਹਾਂ ਦਾ ਰੰਗ ਆ, ਉਵੇਂ ਪੰਜਾਬੀ ਸਮਾਜ ਦੇ ਵਿੱਚ ਉੱਥੇ ਵੀ ਹਰ ਤਰ੍ਹਾਂ ਦਾ ਰੰਗ ਆ। ਜਿਹੜੇ ਇੱਥੇ ਚੋਰ ਚਕਾਰੀ ਕਰਦੇ ਆ, ਉਹ ਉੱਥੇ ਵੀ ਨਹੀਂ ਹਟੇ। ਲੂਤ ਲੂਤ ਕਰਨ ਵਾਲੇ ਇੱਥੇ ਵੀ ਨਹੀਂ ਘੱਟ ਤੇ ਉੱਥੇ ਵੀ ਨਹੀਂ ਘੱਟ। ਚੰਗੇ ਇੱਥੇ ਵੀ ਬਹੁਤ ਆ ਤੇ ਉੱਥੇ ਵੀ ਹੈਗੇ ਆ। ਪਰ ਖੈਰ, ਗੱਲ ਅਸਲ ਦੇ ਵਿੱਚ ਇਹ ਆ ਜੀ ਕਿ ਹੁਣ ਪੰਜਾਬੀਆਂ ਦਾ ਪਾਸਪੋਰਟ ਪ੍ਰੇਮ ਵੀ ਘਟ ਗਿਆ। ਇਸ ਸਾਲ ਦੇ ਵਿੱਚ, ਚਾਲੂ ਵਰ੍ਹੇ 2025 ਦੇ ਵਿੱਚ 1978 ਪਾਸਪੋਰਟ ਪ੍ਰਤੀ ਦਿਨ ਬਣੇ, ਯਾਨੀ ਕਿ ਪਰ ਡੇ 1938 ਪਾਸਪੋਰਟ। ਜੇ ਅਸੀਂ ਪਿਛਲੇ ਵਰ੍ਹੇ ਦੇ ਮੁਕਾਬਲਤਨ ਦੇਖੀਏ ਤਾਂ ਇਹ ਅੰਕੜਾ ਬਹੁਤ ਘੱਟ ਆ। ਜੇ ਅਸੀਂ 1 ਜਨਵਰੀ ਤੋਂ ਲੈ ਕੇ ਤੇ 30 ਜੂਨ ਤੱਕ ਦਾ ਅੰਕੜਾ ਦੇਖੀਏ ਇਸ ਸਾਲ ਦਾ, ਕਿਉਂਕਿ ਹੁਣ ਤਾਂ ਅਸੀਂ ਚਲੋ ਅਗਸਤ ਮਹੀਨੇ ਦੇ ਵਿੱਚ ਆ, ਪਰ ਜੇ ਅਸੀਂ 30 ਜੂਨ ਤੱਕ ਦਾ ਅੰਕੜਾ ਦੇਖੀਏ ਤਾਂ 3,60,000 ਪਾਸਪੋਰਟ ਬਣੇ ਆ ਪੰਜਾਬ ਦੇ ਵਿੱਚ। ਮਤਲਬ ਇਹ ਜੀ ਕਿ ਪਿਛਲੇ ਵਰ੍ਹੇ ਦੇ ਮੁਕਾਬਲਤਨ ਹਰ ਰੋਜ਼ ਤਕਰੀਬਨ 1000 ਜਾਂ 900 ਪਾਸਪੋਰਟ ਘੱਟ ਬਣ ਰਿਹਾ ਹਾਲ ਦੀ ਘੜੀ। ਜੇ ਅਸੀਂ 3,60,000 ਦੇ ਵਿੱਚ 3,60,000 ਹੋਰ ਜੋੜ ਦਈਏ ਤਾਂ ਲਗਭਗ 7.25 ਲੱਖ ਪਾਸਪੋਰਟ ਹੋਇਆ, ਜਦ ਕਿ ਪਿਛਲੇ ਵਰ੍ਹੇ 10.5 ਲੱਖ ਤੋਂ ਵੱਧ ਪਾਸਪੋਰਟ ਬਣੇ ਆ। ਇਹ ਪੰਜਾਬੀਆਂ ਦੇ ਵਿੱਚ ਦਿਲਚਸਪੀ ਘਟੀ ਆ ਇਸ ਕਰਕੇ ਕਿਉਂਕਿ ਬੰਦਾ ਕਹਿੰਦਾ ਵੀ ਜਦੋਂ ਬਾਹਰ ਜਾਇਆ ਨਹੀਂ ਜਾਣਾ, ਜਦੋਂ CANADA ਪਹੁੰਚਿਆ ਨਹੀਂ ਜਾਣਾ, ਜਦੋਂ ਅਮਰੀਕਾ ਨੇ ਬੂਹੇ ਬੰਦ ਕੀਤੇ ਪਏ ਆ, ਡੌਂਕੀ ਲਾ ਕੇ ਪਹੁੰਚਿਆ ਨਹੀਂ ਜਾਣਾ, ਆਸਟ੍ਰੇਲੀਆ ਨੇ ਸਖਤੀਆਂ ਬਹੁਤ ਕੀਤੀਆਂ, ਕਿਸੇ ਹੋਰ ਦੇਸ਼ ਦੇ ਵਿੱਚ ਛੇਤੀ ਕਿਤੇ ਵੜ ਨਹੀਂ ਸਕਣਾ, ਤੇ ਫਿਰ ਭਾਈ ਪਾਸਪੋਰਟ ਇਕੱਲਾ ਮੋਬਾਈਲ ਦਾ ਸਿਮ ਕਾਰਡ ਲੈਣ ਵਾਸਤੇ ਥੋੜ੍ਹੀ ਬਣਾਉਣਾ, ਉਹ ਤਾਂ ਆਧਾਰ ਕਾਰਡ ਤੇ ਵੀ ਮਿਲ ਜਾਂਦਾ। ਇੱਕ ਵੇਰਵਾ ਸੁਣਿਓ, 2025 ਦੇ ਵਿੱਚ ਜਿਵੇਂ ਪਹਿਲਾਂ ਗੱਲ ਕੀਤੀ ਆ, ਹੁਣ ਤੱਕ 30 ਜੂਨ ਤੱਕ ਤੇ ਇਹ ਜੀ 3,60,000 ਪਾਸਪੋਰਟ ਬਣੇ ਆ। 2024 ਦੇ ਵਿੱਚ 10,60,000 ਪਾਸਪੋਰਟ ਇਕੱਲੇ ਪੰਜਾਬ ਦੇ ਵਿੱਚ ਬਣੇ। 2023 ਦੇ ਵਿੱਚ 11,94,000 ਬਣੇ। 2022 ਦੇ ਵਿੱਚ 9,35,000 ਬਣੇ। 2020 ਦੇ ਵਿੱਚ ਵੀ 9,35,000 ਬਣੇ। 2019 ਦੇ ਵਿੱਚ 9,46,000 ਪਾਸਪੋਰਟ ਬਣੇ। 2018 ਦੇ ਵਿੱਚ 10,69,000 ਪਾਸਪੋਰਟ ਪੰਜਾਬ ਦੇ ਵਿੱਚ ਬਣੇ। 2017 ਦੇ ਵਿੱਚ 9,73,000 ਪਾਸਪੋਰਟ ਬਣੇ ਆ। ਇਹ ਪੰਜਾਬ ਦੀ ਗੱਲ ਆ, ਇਕੱਲੇ ਪੰਜਾਬ ਦੀ ਗੱਲ। ਹੁਣ ਇਸ ਗੱਲ ਨੂੰ ਆਪਾਂ ਹੋਰ ਪ੍ਰਸੰਗ 'ਚ ਪੇਸ਼ ਕਰੀਏ ਜਾਂ ਕੋਈ ਪਾਰਟੀ ਪੇਸ਼ ਕਰੇ ਕਿ ਲਓ ਜੀ, ਪੰਜਾਬ ਦੇ ਵਿੱਚ ਅਸੀਂ ਲਹਿਰਾਂ ਬਹਿਰਾਂ ਬਹੁਤ ਲਾਈਆਂ, ਪੰਜਾਬੀ ਇਸ ਕਰਕੇ ਬਾਹਰੋਂ ਮੁੜ ਮੁੜ ਕੇ ਆ ਰਹੇ ਆ, ਇਹ ਗੱਲ ਝੂਠੀ ਆ, ਇਹਦੇ ਵਿੱਚ ਰੱਤੀ ਭਰ ਵੀ ਸੱਚਾਈ ਨਹੀਂ। ਅੱਜ ਮਾੜੇ ਜਿਹੇ ਬੂਹੇ ਖੋਲ੍ਹਣ ਉਹ, ਜਿਵੇਂ ਕਿ ਪਹਿਲਾਂ ਟਰੂਡੋ ਨੇ ਖੋਲ੍ਹੇ ਸੀ ਇੱਕ ਵੇਲੇ, ਮੈਂ ਨਾ ਬੰਦੇ ਤਾਂ ਟਰਾਲੀਆਂ ਭਰ ਭਰ ਕੇ ਏਅਰਪੋਰਟ ਤੇ ਜਾਣ ਨੂੰ ਤਿਆਰ ਬੈਠੇ ਆ।
ਮੈਂ ਨਹੀਂ ਦੇਖਿਆ ਵੀ ਜਿਹਦੇ ਉੱਥੇ ਬਹੁਤ ਸੋਹਣਾ ਕਾਰੋਬਾਰ ਚੱਲਦਾ ਤੇ ਉਹ ਇੱਥੇ ਆ ਕੇ ਕਹੇ ਜੀ ਕਿ ਮੈਂ ਰੁਜ਼ਗਾਰ ਆਪਣਾ ਚਲਾਉਣਾ। ਉੱਥੇ ਰਿਸੈਸ਼ਨ ਚੱਲਦਾ, ਉੱਥੇ ਇਸ ਵੇਲੇ ਆਰਥਿਕਤਾ ਦੀ ਖੜੋਤ ਆਈ ਆ, ਉੱਥੇ ਲੋਨ ਮਹਿੰਗੇ ਹੋ ਗਏ ਆ, ਉੱਥੇ ਪਿਛਲੇ ਕਾਫੀ ਸਮੇਂ ਤੋਂ ਘਰ ਆ ਜਿਹੜੇ ਉਹ ਮਹਿੰਗੇ ਹੋਏ ਪਏ ਆ, ਉੱਥੇ ਰੈਂਟ ਦੇਣਾ ਮੁਸ਼ਕਲ ਹੋਇਆ ਪਿਆ, ਉੱਥੇ ਗਰੋਸਰੀ ਮਹਿੰਗੀ ਹੋ ਗਈ ਆ, ਉੱਥੇ ਟੈਕਸ ਵੱਧ ਦੇਣਾ ਪੈਂਦਾ, ਉੱਥੇ ਲੋਨ ਦਾ ਵਿਆਜ ਬਹੁਤ ਵੱਧ ਗਿਆ। ਇਸ ਕਰਕੇ ਭਾਈ ਪੰਜਾਬੀ ਇਹ ਗੱਲ ਕਹਿੰਦੇ ਕਿ 2-3 ਸਾਲ, ਕਈ ਇਹ ਗੱਲ ਕਹਿੰਦੇ, ਸਾਰੇ ਨਹੀਂ, ਕਈ ਇਹ ਗੱਲ ਕਹਿੰਦੇ ਆ ਕਿ ਅਸੀਂ ਵਾਪਸ ਜਾਂਦੇ ਆ, ਅਸੀਂ ਆਪਦੇ ਪਿੰਡ ਨਗਰ ਖੇੜੇ ਦੇ ਵਿੱਚ ਜਿਹੜੇ ਚਾਰ ਖੇਤ ਆ ਇਹਨਾਂ ਨੂੰ ਵਾਹੁੰਦੇ ਆ, ਬੀਜਦੇ ਆ ਤੇ ਅਸੀਂ ਆਪਦੀ ਜ਼ਿੰਦਗੀ ਨੂੰ ਅੱਗੇ ਵਧਾਉਂਦੇ ਆ। ਜਦੋਂ ਥੋੜ੍ਹਾ ਜਿਹਾ ਚੰਗਾ ਵੇਲਾ ਆ ਗਿਆ, ਉਹ ਕਹਿੰਦੇ ਜੀ ਅਸੀਂ ਉਸ ਵੇਲੇ ਫਿਰ ਉਧਰਲੇ ਪਾਸੇ ਨੂੰ ਤੁਰ ਪੈਣਾ। ਪਰ ਇਹ ਗੱਲ ਆ ਜੀ ਅਸਲ ਦੇ ਵਿੱਚ ਕਿ ਪੰਜਾਬੀਆਂ ਦਾ ਵਿਦੇਸ਼ ਪ੍ਰੇਮ ਨਾ ਤਾਂ ਕਦੇ ਮੁੱਕਿਆ ਤੇ ਨਾ ਕਦੇ ਮੁੱਕਣ ਦੀ ਆਸ ਆ। ਤੁਸੀਂ ਸਦੀ ਪਹਿਲਾਂ ਦੀ ਗੱਲ ਕਰ ਲਓ, ਪੰਜਾਬੀ ਉਦੋਂ ਵੀ ਜਾਂਦੇ ਸੀ। ਜਦੋਂ ਜਦੋਂ ਵੀ ਥੋੜ੍ਹੀ ਜਿਹੀ ਵੀ ਰੈਲ ਹੋਈ, ਪੰਜਾਬੀ ਨਿੱਠ ਕੇ ਗਏ ਆ। ਹੁਣ ਪੰਜਾਬੀਆਂ ਨੂੰ ਇਸ ਗੱਲ ਦੀ ਆਸ ਆ ਵੀ ਇੰਗਲੈਂਡ ਵਾਲੇ ਬੂਹੇ ਖੁੱਲ੍ਹੇ ਆ ਤੇ ਪੰਜਾਬੀ ਦੱਸਦੇ ਮਾਣ ਦੇ ਨਾਲ ਕਿ ਅਸੀਂ ਇੰਗਲੈਂਡ ਵੱਲ ਵੱਧ ਤੋਂ ਵੱਧ ਜਾ ਰਹੇ ਹਾਂ, ਉੱਥੋਂ ਦੇ ਵਰਕ ਵੀਜ਼ੇ ਖੁੱਲ੍ਹੇ ਆ, ਉੱਥੋਂ ਦੇ ਐਦਾਂ ਦਾ ਕੰਮ ਹੋਇਆ। ਜੇ ਕਿਤੇ ਇੱਥੇ ਸਾਰਾ ਕੁਝ ਹੋਵੇ ਜਿਵੇਂ ਕਿ ਸਰਕਾਰਾਂ ਕਹਿੰਦੀਆਂ ਵੀ ਗੋਰੇ ਵੀ ਆਉਣਗੇ, ਮੈਂ ਤਾਂ ਵੇਖਿਆ ਨਹੀਂ ਵੀ ਭਾਈ ਗੋਰੇ ਆ ਕੇ ਇੱਥੇ ਖੇਤੀਬਾੜੀ ਕਰਦੇ ਹੋਣ, ਨਾ ਕਦੇ ਦੇਖਿਆ ਵੀ ਭਾਈ ਗੋਰੇ ਨੇ ਆ ਕੇ ਇੱਥੇ ਸ਼ਾਪਿੰਗ ਮਾਲ ਖੋਲ੍ਹਿਆ ਹੋਵੇ, ਨਾ ਕਦੇ ਦੇਖਿਆ ਵੀ ਗੋਰੇ ਨੇ ਰੇਹੜੀ ਲਾਈ ਹੋਵੇ। ਇਹ ਸਿਰਫ ਕਹਿਣ ਦੀਆਂ ਸਿਆਸੀ ਬਿਆਨਬਾਜ਼ੀਆਂ ਵੀ ਭਾਈ ਅਸੀਂ ਆਹ ਵੀ ਕਰਾਂਗੇ, ਉਹ ਵੀ ਕਰਾਂਗੇ। ਘੁੰਮਣ ਫਿਰਨ ਦੇ ਲਈ ਉਹ ਵੀ ਇੱਧਰ ਆਉਂਦੇ ਸਨ, ਅਸੀਂ ਵੀ ਉੱਧਰ ਜਾਂਦੇ ਸਾਂ। ਉਹ ਹੁਣ ਵੀ ਆਉਂਦੇ ਹਨ ਤੇ ਪਹਿਲਾਂ ਵੀ ਆਉਂਦੇ ਸੀ। ਇਹਨੂੰ ਵਡਿਆ ਕੇ ਨਹੀਂ ਪੇਸ਼ ਕਰ ਸਕਦੇ। ਮੇਰੀ ਬਹੁਤ ਸਾਰੇ ਐਸੇ ਦੋਸਤਾਂ ਨਾਲ ਗੱਲ ਹੁੰਦੀ ਆ ਜਿਹੜੇ CANADA ਨੂੰ ਜਾਂ ਹੋਰ ਦੇਸ਼ਾਂ ਨੂੰ ਛੱਡ ਕੇ ਵਾਪਸ ਆਉਣਾ ਚਾਹੁੰਦੇ ਵਕਤੀ ਤੌਰ ਦੇ ਉੱਤੇ, ਪਰ ਕਈ ਐਸੇ ਵੀ ਆ ਜਿਹੜੇ ਕਹਿੰਦੇ ਵੀ ਅਸੀਂ ਇੱਥੇ ਆ ਕੇ ਆਪਦੀ ਜੱਦੀ ਜ਼ਮੀਨ ਵੇਚ ਕੇ ਜਾਣੀ ਆ। ਕਿਉਂ? ਉਹ ਕਹਿੰਦੇ ਬਾਈ ਜੀ ਉਹ ਦੌਰ ਗਿਆ ਜਦੋਂ CANADA ਦੇ ਵਿੱਚ ਇੱਕ ਘਰ ਲੈਂਦੇ ਸੀ ਤੇ ਇੱਧਰਲੇ ਪਾਸੇ ਕੋਠੀ ਬਣਦੀ ਸੀ, ਉਧਰਲੇ ਪਾਸੇ ਅਸੀਂ ਕਾਰ ਲੈਂਦੇ ਸੀ, ਇੱਧਰਲੇ ਪਾਸੇ ਨਵਾਂ ਟਰੈਕਟਰ ਕਢਾਉਂਦੇ ਸੀ, ਉਧਰਲੇ ਪਾਸੇ ਵੀ ਲਹਿਰਾਂ ਬਹਿਰਾਂ ਸੀ, ਇੱਧਰਲੇ ਪਾਸੇ ਵੀ ਲਹਿਰਾਂ ਬਹਿਰਾਂ ਸੀ। ਹੁਣ ਤਾਂ ਕਮਾਈ ਵੀ ਇੰਨੀ ਕੁ, ਸਾਧਨ ਇੰਨੇ ਕੁ ਰਹਿ ਗਏ ਬਾਹਰ ਵੀ, ਵੀ ਭਾਈ ਜਾਂ ਤਾਂ ਉਧਰਲਾ ਘਰ ਚਲਾ ਲਓ ਤੇ ਜਾਂ ਫਿਰ ਇੱਧਰਲਾ ਘਰ ਚਲਾ ਲਓ। ਜੇ ਇੱਧਰ ਚਲਾਉਣਾ ਫਿਰ ਉਧਰਲਾ ਬੰਦ ਕਰ ਦਿਓ, ਤੇ ਜੇ ਉਧਰਲਾ ਚਲਾਉਣਾ ਤੇ ਫਿਰ ਇੱਧਰਲਾ ਬੰਦ ਕਰ ਲਓ। ਹੁਣ ਇੱਕ ਥਾਂ ਦੇ ਉੱਤੇ ਰਹਿਣਾ ਜ਼ਰੂਰੀ ਆ। ਤੇ ਬਹੁਤ ਸਾਰੇ ਸੱਜਣ ਮੇਰੇ ਐਸੇ ਆ ਜਿਹੜੇ ਆਪਦੇ ਬੱਚਿਆਂ ਨੂੰ CANADA ਦੇ ਵੱਲ ਭੇਜ ਚੁੱਕੇ, ਯਾਨੀ ਕਿ ਸਾਲ ਪਹਿਲਾਂ ਭੇਜਿਆ, ਕਿਸੇ ਨੇ 6 ਮਹੀਨੇ ਪਹਿਲਾਂ ਭੇਜਿਆ, ਕਿਸੇ ਨੇ 1.5 ਸਾਲ ਪਹਿਲਾਂ ਭੇਜਿਆ। ਉਹਦੇ ਵਿੱਚੋਂ ਬਹੁਤੇ ਇਸ ਵੇਲੇ ਕੋਲੋਂ ਪੈਸੇ ਪਾ ਕੇ ਭੇਜਦੇ ਆ, ਉਹ ਸਮੈਸਟਰ ਦੀ ਫੀਸ ਖੁਦ ਭੇਜਦੇ ਆ। ਮਤਲਬ ਇਹ ਹੈ ਜੀ ਕਿ ਅੱਜ ਦੀ ਤਰੀਕ ਦੇ ਵਿੱਚ ਬਹੁ ਗਿਣਤੀ ਬੱਚੇ ਜਿਹੜੇ, ਉਹਨਾਂ ਵਾਸਤੇ ਸਮੈਸਟਰ ਦੀ ਫੀਸ ਖੁਦ ਕੱਢ ਸਕਣੀ ਵੀ ਸੌਖਾ ਕੰਮ ਨਹੀਂ। ਉਹ ਤਾਂ ਦੌਰ ਭੁੱਲ ਜਾਓ ਨਾ ਵੀ ਭਾਈ ਇਧਰਲੇ ਪਾਸੇ ਵਿਆਜੂ ਪੈਸੇ ਜਿਹੜੇ ਫੜੇ ਉਹਨਾਂ ਦਾ ਵਿਆਜ ਵੀ ਭਰੂਗਾ, ਇਹ ਕੰਮ ਔਖਾ ਹੋਇਆ ਪਿਆ। ਸੋ ਗੱਲ ਸਿਰਫ ਤੁਹਾਨੂੰ ਦੱਸਣ ਦਾ, ਸਮਝਾਉਣ ਦਾ, ਕਹਿਣ ਦਾ ਅਰਥ ਇਹ ਆ ਕਿ ਵਿਦੇਸ਼ ਹੁਣ ਵਿਦੇਸ਼ ਨਹੀਂ ਰਿਹਾ ਤੇ ਵਿਦੇਸ਼ ਦੇ ਵਿੱਚ ਹੁਣ ਸਖਤੀਆਂ ਹੋਣ ਦੇ ਕਰਕੇ, CANADA, ਅਮਰੀਕਾ, ਆਸਟ੍ਰੇਲੀਆ, ਹੋਰ ਦੇਸ਼ਾਂ 'ਚ ਸਖਤੀਆਂ ਹੋਣ ਦੇ ਕਰਕੇ ਤੇ ਪੰਜਾਬੀਆਂ ਦਾ ਮੋਹ ਵਕਤੀ ਤੌਰ ਤੇ ਭੰਗ ਹੋਇਆ। ਇਹ ਵਕਤੀ ਤੌਰ ਤੇ ਭੰਗ ਮੈਂ ਤਾਂ ਕਹਿਣਾ ਵੀ ਜੇਕਰ ਮਾੜੀ ਜਿਹੀ ਰੈਲ ਮਿਲੇ, ਜੇ ਥੋੜ੍ਹੀਆਂ ਜਿਹੀਆਂ ਸਖਤੀਆਂ ਘਟ ਜਾਣ, ਜਿਵੇਂ ਕਿ ਟਰੂਡੋ ਨੇ ਪਹਿਲਾਂ ਸਖਤੀਆਂ ਘਟਾਈਆਂ ਸੀ ਤੇ ਲਗਾਤਾਰ ਲੋਕ ਗਏ, ਜਿਨ੍ਹਾਂ ਦੀ 10-10 ਵਾਰ ਰਿਫਿਊਜ਼ਲ ਲੱਗੀ ਹੁੰਦੀ ਸੀ ਉਹਨਾਂ ਦੇ ਵੀ ਵੀਜ਼ੇ ਲੱਗ ਗਏ।
ਜੇ ਕਿਤੇ ਉਵੇਂ ਹੋ ਜੇ ਤਾਂ ਤੁਸੀਂ ਦੇਖਿਓ ਸਹੀ ਇੱਥੇ ਉੱਤੋਂ ਦਿੱਤੀ ਜਾਂਦੇ ਕਿਵੇਂ ਆ, ਉੜਦੇ ਤੁਰੇ ਜਾਣਗੇ। ਬੰਦਾ ਕਹੂਗਾ ਕੋਈ ਗੱਲ ਨਹੀਂ, ਘੱਟ ਖਾ ਲਾਂਗੇ, CANADA ਤੇ ਚੱਲੋ ਨਾ, CANADA ਚੱਲੋ ਨਾ। ਫਿਲਹਾਲ ਮਹਿੰਗਾਈ ਦੇ ਕਰਕੇ CANADA ਇਉਂ ਜਿਹਾ ਲੱਗਦਾ ਵੀ ਯਾਰ ਇਹਦੇ ਬਾਰੇ ਸਿਫਤ ਕਰੀਏ ਕਿ ਨਾ ਕਰੀਏ। ਜੇ ਤਾਂ ਕੱਲੀ ਬਰਫ਼ ਦੇਖਣੀ ਆ ਫਿਰ ਤਾਂ ਮਹੀਨੇ ਕੁ ਦੇ ਵਿੱਚ ਚਾਅ ਲੱਥ ਜਾਂਦਾ, ਪਰ ਜਦੋਂ ਅਸੀਂ ਉਸ ਪ੍ਰਕਿਰਿਆ ਦੇ ਵਿੱਚ ਦੀ ਲੰਘਦੇ ਆ ਤੇ ਪਤਾ ਫੇਰ ਲੱਗਦਾ ਵੀ ਭਾਈ ਕੀ ਭਾਅ ਵਿਕਦੀ ਆ, ਫਿਰ ਪਤਾ ਲੱਗਦਾ ਵੀ ਭਾਈ ਜ਼ਿੰਦਗੀ ਦਾ ਅਸਲ ਕੀ ਰੰਗ ਆ ਤੇ ਮਿਹਨਤ ਕਿਹਨੂੰ ਕਹਿੰਦੇ ਆ। ਮੇਰੀ ਇੱਥੇ ਵੀ ਪੰਜਾਬੀਆਂ ਨੂੰ ਬੇਨਤੀ, ਜਾਣਾ ਤੁਸੀਂ ਕਿਤੇ ਵੀ ਜਾਓ, ਤੁਹਾਡੀ ਨਿੱਜੀ ਇੱਛਾ ਹੈਗੀ ਆ, ਕਿਉਂਕਿ ਆਪਾਂ ਕਿਹੜਾ ਕਿਸੇ ਦੇ ਕਹੇ ਹਟਣਾ ਹੁੰਦਾ। ਆਪਾਂ ਤਾਂ ਜਿਹੜੀ ਗੱਲ ਤੋਂ ਰੋਕਿਆ ਜਾਵੇ ਉਹ ਵਾਰ-ਵਾਰ ਕਰਨੀ ਹੁੰਦੀ। ਲੈ ਸੜਦਾ ਮੇਰੇ ਤੇ, ਮੱਚਦਾ ਮੇਰੇ ਤੇ, ਆਪ ਉੱਥੇ ਗਿਆ, ਮੈਨੂੰ ਵੇਖਣਾ ਨਹੀਂ ਚਾਹੁੰਦਾ। ਸਾਡੇ ਤਾਂ ਬਚਪਨ ਤੋਂ ਲੱਗਦੇ ਸੀ, ਸ਼ੁਰੂ ਤੋਂ ਲੱਗਦੇ ਆ। ਆਪਾਂ 3600 ਗੱਲ ਕਰਨੀ ਹੁੰਦੀ ਆ। ਜਾ ਕੇ ਦੇਖੋ, ਮੌਜਾਂ ਲੁੱਟੋ, ਨਜ਼ਾਰੇ ਲੁੱਟੋ, ਪਰ ਇੰਨੀ ਗੱਲ ਆ ਵੀ ਭਾਈ ਇੱਕ ਨੰਬਰ 'ਚ ਜਾਓ, ਇੱਕ ਨੰਬਰ ਦੇ ਵਿੱਚ ਜਾਓ। ਦੋ ਨੰਬਰ ਦੇ ਵਿੱਚ ਜਾਓਗੇ ਤੇ ਖੱਜਲ ਵੀ ਹੋਵੋਗੇ ਤੇ ਰਾਹ ਦੇ ਵਿੱਚੋਂ ਕਈ ਵਾਰੀ ਮੁੜ ਕੇ ਵੀ ਆਉਂਦੇ ਆ। ਇੱਕ ਗੱਲ ਹੋਰ ਆ, ਪਿਛਲੇ ਕੁਝ ਕੁ ਸਮੇਂ ਤੋਂ CANADA ਦੇ ਵਿੱਚ ਐਂਟਰੀ ਕਰਨ ਵਾਲਿਆਂ ਦੇ ਉੱਤੇ ਵੀ ਸਖਤੀਆਂ ਬਹੁਤ ਆ। ਤੁਸੀਂ ਏਅਰਪੋਰਟ ਤੇ ਪਹੁੰਚ ਗਏ, ਕਈ ਵਾਰ ਤੁਸੀਂ ਸਹੀ ਤਰੀਕੇ ਨਾਲ ਉੱਤਰ ਨਹੀਂ ਦੇ ਸਕਦੇ, ਜਾਂ ਉਹਨਾਂ ਨੂੰ ਇਸ ਗੱਲ ਤੇ ਸ਼ੱਕ ਹੋ ਜਾਂਦਾ ਵੀ ਭਾਈ ਇਹਨੇ ਮੁੜਨਾ ਨਹੀਂ, ਜਾਂ ਉਹਨਾਂ ਨੂੰ ਇਹ ਲੱਗੇ ਜੀ ਕਿ ਇਹ ਤਾਂ ਸਾਨੂੰ ਕੇਸ ਜਾਅਲੀ ਲੱਗਦਾ, ਫਿਰ ਉਹ ਤੁਹਾਨੂੰ ਸੂਈ ਦੇ ਨੱਕੇ ਦੇ ਵਿੱਚ ਦੀ ਕੱਢਦੇ ਆ ਤੇ ਉਹਨਾਂ ਦਾ ਕੱਢਣਾ ਅਧਿਕਾਰ ਵੀ ਆ, ਇਹ ਕੋਈ ਧੱਕਾ ਨਹੀਂ ਹੈਗਾ। ਸੋ ਭਾਈ ਉੱਥੇ ਜਾ ਕੇ ਵੀ ਜੇਕਰ ਇੱਧਰਲਾ ਪਾਸਾ ਨੂੰ ਝੂਰਨਾ ਵੀ ਭਾਈ ਇੱਥੇ ਜੀ ਵਤਨ ਦੀ ਯਾਦ ਬਹੁਤ ਆਉਂਦੀ ਆ, ਤੇ ਇੱਥੇ ਬੈਠੇ ਨੇ ਸੁੱਖਾਂ ਸੁੱਖਣੀਆਂ ਵੀ ਬਾਬਾ ਇੱਕ ਵਾਰੀ ਵੀਜ਼ਾ ਲਵਾ ਦੇ ਕਰਾਂ, ਇੱਕ ਵਾਰੀ PR ਦੇ ਰਾਹ ਤੇ ਪਾ ਦੇ ਬਾਬਾ ਜੀ, ਇੱਕ ਵਾਰੀ ਕਿਤੇ ਪੱਕੇ ਹੋ ਜਾਈਏ ਨਾ ਗੱਲ ਬਣ ਜੇ। ਥੋੜ੍ਹਾ ਜਿਹਾ ਟਿਕਾ ਰੱਖਣਾ ਪਊਗਾ। ਇੱਥੇ ਵੀ ਰੋਟੀ ਹੈ, ਇੱਥੇ ਇਹ ਨਹੀਂ ਵੀ ਸਾਰਾ ਕੁਝ ਮੁੱਕ ਗਿਆ। ਜਿਹੜੇ ਲੋਕ ਇੱਥੇ ਕੰਮ ਕਰਦੇ ਰੋਟੀ ਜੋਗਾ ਇੱਥੇ ਕਰ ਲੈਂਦੇ ਆ, ਪਰ ਜਿਹੜੇ ਲੋਕ ਇੱਥੋਂ 35 ਲੱਖ ਰੁਪਈਆ ਇਕੱਠਾ ਕਰਕੇ ਏਜੰਟ ਨੂੰ ਫਸਾਉਂਦੇ ਆ ਤੇ ਬਾਅਦ ਦੇ ਵਿੱਚ ਧਰਨੇ ਲਾਉਂਦੇ, ਉਹਨਾਂ ਨੂੰ ਮੈਂ ਹਮੇਸ਼ਾ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਠੱਗੇ ਨਾ ਜਾਇਆ ਕਰੋ, ਤੁਸੀਂ ਰਾਹ ਆਪ ਲੱਭਦੇ ਆ। ਤੁਸੀਂ ਤਾਂ ਪਾਸਪੋਰਟ ਦਾ ਅਰਥ ਹੀ ਇਹ ਬਣਾ ਲਿਆ, ਜਾਂ ਸਾਡੇ ਭੈਣ ਭਰਾਵਾਂ ਨੇ ਇਹੀ ਬਣਾ ਲਿਆ ਵੀ ਭਾਈ ਪਾਸਪੋਰਟ ਦਾ ਅਰਥ ਬਾਹਰਲੇ ਮੁਲਕ ਜਾਣਾ, ਬਾਹਰਲੇ ਮੁਲਕ ਦਾ ਅਰਥ ਇਹ ਜੀ ਕਿ ਇੱਕ ਜਣੇ ਨੂੰ ਹੋਰ ਸੱਦਣਾ, ਤਿੰਨ ਜਣੇ ਚਲੇ ਗਏ ਚੌਥੇ ਨੂੰ ਬੁਲਾਉਣਾ ਤੇ ਚੌਥੇ ਜਣੇ ਨੂੰ ਪੰਜਵਾਂ ਜਣਾ ਬੁਲਾਉਣਾ। ਆਪਾਂ ਆਹ ਕੁਝ ਕੀਤਾ ਹੁਣ ਤੱਕ, ਮਰਜ਼ੀ ਤੁਹਾਡੀ ਆ। ਪੰਜਾਬੀਆਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਆਪਦੀ ਆਰਥਿਕਤਾ ਦੇ ਨਾਲ ਇੱਧਰਲਾ ਪੰਜਾਬ ਵੀ ਸਵਾਰਿਆ, ਇਹਦੇ 'ਚ ਕੋਈ ਦੋ ਰਾਇ ਨਹੀਂ, ਪਰ ਪਾਸਪੋਰਟਾਂ ਦੀ ਘਟੀ ਗਿਣਤੀ, ਲੋਕਾਂ ਦੀ ਦਿਲਚਸਪੀ, ਮਹਿੰਗਾਈ ਦੀ ਮਾਰ ਤੇ ਵਤਨ ਦੀ ਖਿੱਚ, ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬਹੁਤ ਕੁਝ ਪੰਜਾਬੀਆਂ ਨੂੰ ਸੋਚਣ ਵਿਚਾਰਨ ਲਈ ਮਜਬੂਰ ਕਰਦੀਆਂ। ਅੱਗੇ ਖੁੰਬਾਂ ਵਾਂਗੂ, ਹੁਣ ਤੋਂ ਤੁਸੀਂ 1.5 ਕੁ ਸਾਲ ਪਹਿਲਾਂ ਵੱਲ ਵੇਖੋ, ਖੁੰਬਾਂ ਦੇ ਵਾਂਗੂ ਇਮੀਗ੍ਰੇਸ਼ਨ ਸੈਂਟਰ ਖੁੱਲ੍ਹੇ ਸੀ। ਤੁਸੀਂ ਸੜਕਾਂ ਦੇ ਜਿਹੜੇ ਹਾਈਵੇ ਨੇ, ਜਿਹੜੇ ਆਲੇ ਦੁਆਲੇ ਵੱਡੇ ਵੱਡੇ ਆਦਮਕਦ ਬੋਰਡ ਵੇਂਹਦੇ ਸੀਗੇ ਵੀ ਭਾਈ ਬਾਹਰਲੇ ਮੁਲਕ ਜਾਓ, ਮਿੰਟਾਂ ਸਕਿੰਟਾਂ 'ਚ ਵੀਜ਼ਾ ਮਿਲੂਗਾ, ਪੈਸੇ ਬਚਾ ਕੇ ਦੇ ਦਿਓ। ਅੱਜ ਉਹ ਬੋਰਡ ਨਾ ਮਾਤਰ ਦਿਸਦੇ ਆ। ਅੱਜ ਜਿਹੜੇ ਖੁੰਬਾਂ ਵਾਂਗੂ ਆਈਲੈਟ ਸੈਂਟਰ ਖੁੱਲ੍ਹੇ ਸੀਗੇ ਉਹ ਬੰਦ ਪਏ ਆ, 90% ਬੰਦ ਹੋ ਗਏ ਆ।
ਅੱਜ ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਕਹਿੰਦੀਆਂ ਸੀ ਵੀ ਸਾਡੀ ਟਰਨਓਵਰ ਇੰਨੇ 100 ਕਰੋੜ ਰੁਪਈਏ ਦੀ, ਇੰਨੇ ਹਜ਼ਾਰ ਕਰੋੜ ਰੁਪਈਏ ਦੀ ਆ, ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਲੱਗੇ ਆ, ਉਹ ਕਿਰਾਏ ਤੇ ਨਹੀਂ ਚੜ੍ਹ ਰਹੇ। ਅੱਗੇ ਬੱਸ ਅੱਡਿਆਂ ਦਾ ਮਤਲਬ ਇਹ ਹੁੰਦਾ ਸੀਗਾ ਵੀ ਭਾਈ ਉੱਥੇ ਬੱਸਾਂ ਦੇ ਬੋਰਡ ਘੱਟ ਆ ਤੇ ਇਮੀਗ੍ਰੇਸ਼ਨ ਕੰਪਨੀਆਂ ਦੇ ਵੱਧ ਆ। ਅੱਜ ਉਹ ਕੁਝ ਨਹੀਂ ਆ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਪੰਜਾਬ ਦੇ ਵਿੱਚ ਲਹਿਰਾਂ ਬਹਿਰਾਂ ਬਹੁਤ ਹੋ ਗਈਆਂ ਤੇ ਇਸ ਕਰਕੇ ਬੰਦੇ ਕੈਨੇਡਾ ਜਾਣਾ ਨਹੀਂ ਚਾਹੁੰਦੇ, ਇਸ ਕਰਕੇ ਅਮਰੀਕਾ ਨਹੀਂ ਜਾਣਾ ਚਾਹੁੰਦੇ। ਸੋ ਸਿਆਸੀ ਬਿਆਨਬਾਜ਼ੀਆਂ ਇੱਕ ਪਾਸੇ ਤੇ ਸਮੇਂ ਦੀ ਹਕੀਕਤ ਇੱਕ ਪਾਸੇ। ਸਮੇਂ ਦੀ ਹਕੀਕਤ ਇਹ ਆ ਵੀ ਭਾਈ ਉਧਰਲੀਆਂ ਸਖਤੀਆਂ ਨੇ ਸਾਨੂੰ ਥੋੜ੍ਹਾ ਜਿਹਾ ਸੰਭਲਣ ਦੀ ਜਾਚ ਸਿਖਾਈ ਆ। ਇਸੇ ਕਰਕੇ ਜਦੋਂ ਹੁਣ ਉਧਰ ਜਾਣਾ ਔਖਾ ਜਾਂ ਉਧਰ ਜ਼ਿਆਦਾ ਸੰਘਰਸ਼ ਕਰਨਾ ਪੈਂਦਾ ਜਾਂ ਉਧਰ ਵੱਧ ਮਿਹਨਤ ਕਰਨੀ ਪੈਂਦੀ ਆ, ਤੇ ਫਿਰ ਭਾਈ ਇਹ ਆ ਵੀ ਅਸੀਂ ਇੱਥੇ ਸਕੂਲਾਂ ਕਾਲਜਾਂ ਦੇ ਵਿੱਚ ਹੁਣ ਰੌਣਕਾਂ ਵੇਖਦੇ ਹਾਂ। ਰੌਣਕਾਂ ਵੇਖਦੇ ਹਾਂ ਇਸ ਕਰਕੇ ਵੀ ਭਾਈ ਉਧਰ ਜਾਇਆ ਨਹੀਂ ਜਾਂਦਾ। ਅਸੀਂ ਫੇਰ ਜਾਵਾਂਗੇ, ਅਸੀਂ ਹਟਾਂਗੇ ਨਹੀਂ, ਅਸੀਂ ਪਹੁੰਚਣਾ ਹੀ ਚਾਹਾਂਗੇ। ਸਾਨੂੰ ਕੈਨੇਡਾ ਨਾਲ ਪਿਆਰ ਆ, ਅਸੀਂ ਉੱਥੇ ਨਵਾਂ ਪੰਜਾਬ ਵਸਾਇਆ। ਥੋੜ੍ਹੀ ਜਿਹੀ ਰਿਆਇਤ ਮਿਲੇ ਸਹੀ, ਥੋੜ੍ਹੀ ਜਿਹੀ ਕੋਈ ਵਿਚਾਲੇ ਘੁੰਡੀ ਲੱਭੇ ਸਹੀ, ਅਸੀਂ ਜਾਵਾਂਗੇ। ਉਦੋਂ ਅਸੀਂ ਇਹ ਥੋੜ੍ਹੀ ਦੇਖਾਂਗੇ ਵੀ ਇੱਥੇ ਕਿਹਦੀ ਸਰਕਾਰ ਆ, ਉਦੋਂ ਵੀ ਨਹੀਂ ਵੇਖਾਂਗੇ ਵੀ ਇੱਥੇ ਸਾਡੇ 10 ਕਿੱਲੇ ਆ। ਇਹ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ। ਮੈਂ ਕੋਈ ਇਹ ਨਹੀਂ ਗੱਲ ਕਹਿਣਾ ਵੀ ਨਾ ਜਾਓ, ਜੰਮ ਜੰਮ ਜਾਓ, ਇੱਕ ਨੰਬਰ 'ਚ ਜਾਓ ਤੇ ਜੋ ਅੱਜ ਦੀਆਂ ਸਥਿਤੀਆਂ ਉਹਦੇ ਤੋਂ ਥੋੜ੍ਹਾ ਜਿਹਾ ਸਬਕ ਲਓ ਕਿ ਭਾਈ ਇੱਥੇ ਥੋੜ੍ਹਾ ਜਿਹਾ ਠਹਿਰ ਜਾਓ, ਇੱਥੇ ਚਿੱਤ ਲਾ ਕੇ ਰੱਖੋ। ਇੱਥੇ ਬੈਠ ਕੇ ਤੁਹਾਨੂੰ ਕੈਨੇਡਾ ਵਾਲਾ ਚੇਤਾ ਆਉਂਦਾ, ਕੈਨੇਡਾ ਜਾ ਕੇ ਤੁਹਾਨੂੰ ਵਤਨ ਦਾ ਚੇਤਾ ਆਉਂਦਾ। ਇਹ ਸਾਡੇ ਪੰਜਾਬੀਆਂ ਦੀ ਭਟਕਣ ਦੇ ਵਿੱਚ ਵੀ ਸ਼ਾਮਲ ਆ। ਸੋ ਉੱਥੋਂ ਦੀਆਂ ਧੀਆਂ ਭੈਣਾਂ ਨੂੰ ਵੀ ਬੇਨਤੀ ਆ ਤੇ ਖਾਸ ਕਰਕੇ ਮਾਪਿਆਂ ਨੂੰ ਬੇਨਤੀ ਆ, ਕੁੜੀਆਂ ਚਿੜੀਆਂ ਅਸੀਂ ਭੇਜ ਦਿੰਨੇ ਆ, ਪਰ ਇਹ ਨਾ ਸੋਚਿਆ ਕਰੋ ਕੋਈ ਭਾਈ ਉੱਥੋਂ ਉਹ ਸਾਨੂੰ ਇੱਥੇ ਪੈਸੇ ਭੇਜਣ। ਸਨਮਾਨ ਦੇ ਨਾਲ ਤੁਸੀਂ ਧੀਓ ਜ਼ਿੰਦਗੀ ਜਿਉਵੋ, ਕੋਈ ਗਲਤ ਰਾਹ ਦੇ ਉੱਤੇ ਨਹੀਂ ਤੁਰਨਾ। ਨਹੀਂ ਵੀ ਕੰਮ ਮਿਲਦਾ, ਇੱਥੋਂ ਪੈਸੇ ਭੇਜ ਦਿੰਨੇ ਆ ਤੇ ਸਾਨੂੰ ਕੋਈ ਲੋੜ ਨਹੀਂ ਤੇਰੇ ਪੈਸਿਆਂ ਦੀ ਜਿੰਨੀ ਦੇਰ ਤੱਕ ਪੱਕੀ ਨਹੀਂ ਹੁੰਦੀ। ਇਹ ਗੱਲ ਜੇਕਰ ਕਹਿ ਸਕਦੇ ਆ ਤਾਂ ਕੁੜੀ ਚਿੜੀ ਨੂੰ ਭੇਜਿਆ ਕਰੋ, ਕਿਉਂਕਿ ਉਹਦਾ ਬਹੁਤ ਵੱਡਾ ਮਾਣ ਸਨਮਾਨ ਹੋਣਾ ਚਾਹੀਦਾ, ਉਹ ਸਾਡੀ ਵੀ ਸਤਿਕਾਰਯੋਗ ਆ। ਪਰ ਜੇ ਜਾਂਦੀ ਨੂੰ ਕਹੋਗੇ ਵੀ ਭਾਈ ਜਹਾਜ਼ ਦੀ ਤਾਕੀ ਨੂੰ ਹੱਥ ਪਵਾਤਾ, ਹੁਣ ਬਸ ਨੋਟਾਂ ਦੀਆਂ ਪੰਡਾਂ ਭੇਜੀ ਚੱਲੀਂ, ਫਿਰ ਭਾਈ ਉਵੇਂ ਨਹੀਂ ਜਿਹੜਾ ਸਨਮਾਨ ਬਚਦਾ ਜਿਹੜਾ ਤੁਸੀਂ ਹੁਣ ਤੱਕ ਸੋਚਦੇ ਰਹੇ ਆ।